ਧੰਨ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਕੋਲ ਇੱਕ ਰਾਜਾ ਤੇ ਉਹਦੇ ਨਾਲ ਕੁਝ ਰਾਣੀਆਂ ਆਈਆਂ, ਜਿਨ੍ਹਾਂ ਵਿੱਚ ਇੱਕ ਨਵੀਂ ਰਾਣੀ ਸੀ, ਨਵੀਂ ਵਿਆਹੀ। ਤੇ ਸਤਿਗੁਰੂ ਜੀ ਦਾ ਇਹ ਹੁਕਮ ਸੀ ਵੀ ਕਿਸੇ ਨੇ ਵੀ ਘੁੰਡ ਕੱਢ ਕੇ ਨਹੀਂ ਆਉਣਾ, ਪਰ ਉਹ ਰਾਣੀ ਘੁੰਡ ਕੱਢ ਕੇ ਆ ਗਈ ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਸੁਭਾਵਿਕ ਹੀ ਇਹ ਬਚਨ ਕਰ ਦਿੱਤਾ ਵੀ ਜਾ ਝੱਲੀਏ, ਗੁਰੂ ਘਰ ਦੀ ਮਰਯਾਦਾ ਘੁੰਡ ਨਾ ਕੱਢਣ ਦੀ ਹੈ। ਤੇ ਉਹ ਰਾਣੀ ਉਦੋਂ ਹੀ ਝੱਲੀ ਹੋ ਗਈ ਤੇ ਕੱਪੜੇ ਪਾੜ ਕੇ ਜੰਗਲਾਂ 'ਚ ਭੱਜ ਗਈ। ਉੱਥੇ ਬਾਬਾ ਸੱਚ ਨਾ ਸੱਚ ਜੀ, ਜੋ ਕਿ ਬਾਲਣ ਦੀ ਸੇਵਾ ਇਕੱਠੀ ਕਰਨ ਜਾਇਆ ਕਰਦੇ ਸਨ, ਉਹ ਜਿਹੜੀ ਰਾਣੀ ਸ਼ਦਾਈ ਹੋਈ ਸੀਗੀ, ਝੱਲੀ ਹੋਈ ਸੀ, ਉਹ ਬਾਬਾ ਜੀ ਨੂੰ ਬਹੁਤ ਤੰਗ ਕਰਿਆ ਕਰਦੀ ਸੀ, ਇੱਟਾਂ ਰੋੜੇ ਮਾਰਿਆ ਕਰਦੀ ਸੀ। ਤੇ ਬਾਬਾ ਜੀ ਨੇ ਆ ਕੇ ਇਹ ਜਿਹੜਾ ਬਚਨ ਧੰਨ ਗੁਰੂ ਅਮਰਦਾਸ ਪਾਤਸ਼ਾਹ ਨੂੰ ਦੱਸਿਆ। ਮਹਾਰਾਜ ਨੇ ਬਾਬਾ ਸੱਚ ਨਾ ਸੱਚ ਜੀ ਨੂੰ ਆਪਣੇ ਚਰਨਾਂ ਦਾ ਜੋੜਾ ਦਿੱਤਾ ਤੇ ਆਖਿਆ ਵੀ ਜਾਓ, ਉਹਦੇ ਮੱਥੇ ਨੂੰ ਛੁਹਾ ਦਿਓ। ਜਦੋਂ ਉਹ ਜੋੜਾ ਉਹਦੇ ਰਾਣੀ ਦੇ ਮੱਥੇ ਨੂੰ ਛੁਹਾਇਆ ਤੇ ਉਹ ਠੀਕ ਹੋ ਗਈ। ਸੋ ਫਿਰ ਬਾਬਾ ਸੱਚ ਨਾ ਸੱਚ ਜੀ ਨੇ ਉਸ ਰਾਣੀ ਤੇ ਆਪਣੀ ਚਾਦਰ ਪਾ ਦਿੱਤੀ ਤੇ ਮਹਾਰਾਜ ਨੇ ਆਖਿਆ ਵੀ ਹੁਣ ਅੱਜ ਤੋਂ ਇਹ ਤੇਰੀ ਤੇਰੀ ਹੋਈ। ਸੋ ਇਹ ਜਿਹੜਾ ਜੋੜਾ ਸਾਹਿਬ ਦੇ ਦਰਸ਼ਨ ਕੀਤਿਆਂ ਇਹ ਇੱਕ ਤੇ ਪਾਗਲਪਣ ਦਾ ਰੋਗ ਦੂਰ ਹੁੰਦਾ ਹੈ, ਉਹ ਵੀ ਠੀਕ ਹੋ ਜਾਂਦਾ ਹੈ। ਬਾਕੀ ਹਲਕੇ ਕੁੱਤੇ ਨੇ ਕੱਟਿਆ ਹੋਵੇ ਜਾਂ ਹੋਰ ਕਈ ਤਰ੍ਹਾਂ ਦੇ ਇਸ ਤਰ੍ਹਾਂ ਦੇ ਰੋਗ ਜਿਹੜੇ ਇਸ ਜੋੜਾ ਸਾਹਿਬ ਦੇ ਦਰਸ਼ਨ ਕੀਤਿਆਂ ਠੀਕ ਹੁੰਦੇ ਹਨ। ਇਹ ਜੋੜਾ ਸਾਹਿਬ ਫਿਰੋਜ਼ਪੁਰ ਜ਼ਿਲ੍ਹਾ ਪੰਜਾਬ ਦੇ ਵਿੱਚ ਪਿੰਡ ਦੁਲਚੀ ਕੇ ਗੁਰਦੁਆਰਾ ਪਾਹਨ ਸਾਹਿਬ ਵਿੱਚ ਵਿਖੇ ਮੌਜੂਦ ਹੈ ਜੀ। ਕਰੋ ਦਰਸ਼ਨ, ਵਾਹਿਗੁਰੂ ਲਿਖੋ ਜੀ।